ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਤੁਹਾਡੇ ਲਈ ਰੰਗ ਬਰੰਗੇ ਚੌਲ ਦੀ ਰੈਸਪੀ ਲੈ ਕੇ ਆਏ ਹਾਂ ਤੇ ਮਿੱਠੇ ਚੌਲ ਬਣਾਵਾਂਗੇ। 2 ਚਮਚੇ ਦੇਸੀ ਘਿਓ ਦੇ ਲਏ ਆ ਤੇ ਉਹਦੇ 'ਚ ਬਦਾਮ ਪਾਏ ਆ, ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਇੱਕ ਗਲਾਸ ਆਪਾਂ ਚਾਵਲ ਦਾ ਲਿਆ, ਇਹਨਾਂ ਨੂੰ ਧੋ ਕੇ ਰੱਖ ਲਵਾਂਗੇ। ਬਦਾਮ ਆਪਣੇ ਫਰਾਈ ਹੋ ਗਏ, ਇਹਨਾਂ ਨੂੰ ਬਾਹਰ ਕੱਢ ਲਵਾਂਗੇ ਤੇ ਹੁਣ ਇਸੇ ਘਿਓ ਦੇ ਵਿੱਚ ਆਪਾਂ ਦਾਖਾਂ ਏ, ਉਹਨਾਂ ਨੂੰ ਫਰਾਈ ਕਰ ਲਵਾਂਗੇ। ਤੇ ਤੁਸੀਂ ਇੱਥੇ ਆਪਦੀ ਚੁਆਇਸ ਦੇ ਡਰਾਈ ਫਰੂਟ ਲੈ ਸਕਦੇ ਹੋ, ਜੋ ਵੀ ਤੁਹਾਡੇ ਕੋਲੇ ਹੋਣ, ਹੈ ਨਾ। ਤੇ ਹੁਣ ਆਪਾਂ ਆਪਣੀਆਂ ਦਾਖਾਂ ਜਿਹੜੀਆਂ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਇਹਨਾਂ ਨੂੰ ਜ਼ਿਆਦਾ ਨਹੀਂ ਕਰਨਾ, ਤਾਂ ਹੀ ਆਪਾਂ ਅਲੱਗ-ਅਲੱਗ ਕੀਤੇ ਨੇ, ਇਕੱਠੇ ਵੀ ਕਰ ਸਕਦੇ ਸੀ, ਹੈ ਨਾ। ਤੇ ਬਦਾਮ ਨੂੰ ਫਰਾਈ ਹੋਣ ਵਾਸਤੇ ਟਾਈਮ ਲੱਗਦਾ ਏ, ਦਾਖਾਂ 2 ਮਿੰਟ 'ਚ ਹੀ ਹੋ ਜਾਂਦੀਆਂ। ਦੇਖੋ, ਆਪਣੀਆਂ ਦਾਖਾਂ ਜਿਹੜੀਆਂ ਉਹ ਵੀ ਫਰਾਈ ਹੋ ਗਈਆਂ। ਹੁਣ ਇਸੇ ਦੇਸੀ ਘਿਓ ਦੇ ਵਿੱਚ ਆਪਾਂ ਤੜਕਾ ਲਾਵਾਂਗੇ। ਤੇ ਇਹਦੇ ਲਈ ਆਪਾਂ ਨੇ ਲਈਆਂ ਤਿੰਨ ਵੱਡੀਆਂ ਇਲਾਇਚੀਆਂ ਲਈਆਂ ਏ। ਇੱਕ ਇਲਾਇਚੀ ਨੂੰ ਆਪਾਂ ਤੋੜ ਕੇ ਪਾ ਦੇਵਾਂਗੇ, ਦੋ ਉੱਦਾਂ ਹੀ ਪਾ ਦੇਵਾਂਗੇ, ਦੋ ਹਰੀਆਂ ਇਲਾਇਚੀਆਂ ਪਾਵਾਂਗੇ ਤੇ ਦੋ ਲੌਂਗ ਪਾਵਾਂਗੇ, ਠੀਕ ਹੈ। ਇਹਨਾਂ ਨੂੰ ਆਪਾਂ ਹੁਣ ਵਿੱਚ ਫਰਾਈ ਕਰ ਲਵਾਂਗੇ ਤੇ ਇਹ ਤੋਂ ਬਾਅਦ ਆਪਣੇ ਜਿਹੜੇ ਚੌਲ ਸੀਗੇ, ਇੱਕ ਗਲਾਸ ਧੋ ਕੇ ਰੱਖਿਆ ਨਾ, ਉਹਨੂੰ ਵਿੱਚ ਪਾ ਦੇਵਾਂਗੇ। ਤੇ ਨਾਲ ਹੀ ਹੁਣ ਆਪਾਂ ਇੱਥੇ ਇੱਕ ਗਲਾਸ ਪਾਣੀ ਦਾ ਐਡ ਕਰਾਂਗੇ। ਇੱਕ ਗਲਾਸ ਚਾਵਲ ਦਾ ਲਿਆ, ਇੱਕ ਗਲਾਸ ਹੀ ਆਪਾਂ ਇੱਥੇ ਪਾਣੀ ਦਾ ਲੈਣਾ ਹੈ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਪੱਕਣ ਦੇਵਾਂਗੇ, ਢੱਕ ਕੇ ਰੱਖ ਦੇਵਾਂਗੇ, ਪਰ ਪਕਾਵਾਂਗੇ ਉਨਾ ਚਿਰ ਜਿੰਨਾ ਚਿਰ ਇਹਦਾ ਪਾਣੀ ਆ ਸੋਕ ਲਵੇ, ਤਾਂ ਕਰਕੇ, ਹੈ ਨਾ। ਤੇ ਹੁਣ ਇੱਧਰ ਜਿੰਨਾ ਚਿਰ ਪਾਣੀ ਸੁੱਕਦਾ, ਆਪਾਂ ਬਦਾਮ ਆ ਜਿਹੜੇ ਉਹਨਾਂ ਨੂੰ ਕੱਟ ਕੇ ਤਿਆਰ ਕਰ ਲੈਂਦੇ ਹਾਂ, ਜਿਹੜੇ ਆਪਾਂ ਨੇ ਫਰਾਈ ਕਰਕੇ ਰੱਖੇ ਸੀਗੇ। ਤੇ ਓਨੇ ਚਿਰ 'ਚ ਜਿਹੜਾ ਆਪਣੇ ਚੌਲ ਆ, ਵੈਸੇ ਉਹ 'ਚ ਡਬਲ ਪਾਣੀ ਪੈਂਦਾ ਏ। ਹੁਣ ਤੁਸੀਂ ਸਾਰੇ ਇਹੀ ਸੋਚਦੇ ਹੋਵੋਗੇ ਕਿ ਮੈਂ ਇੱਕ ਗਲਾਸ ਚੌਲਾਂ ਦਾ ਤੇ ਇੱਕ ਗਲਾਸ ਪਾਣੀ ਦਾ ਕਿਉਂ ਪਾਇਆ ਏ। ਤੇ ਹੁਣ ਦੇਖੋ, ਇਹਦੇ 'ਚ ਆਪਾਂ ਚੀਨੀ ਐਡ ਕੀਤੀ ਆ। ਵੇਟ ਦੇ ਅਕੋਰਡਿੰਗ ਜੇ ਦੇਖੀਏ, 200 ਗ੍ਰਾਮ ਆਪਣੇ ਚੌਲ ਸੀਗੇ, 150 ਗ੍ਰਾਮ ਆਪਾਂ ਨੇ ਚੀਨੀ ਪਾਈ ਹੈ ਇਹਦੇ ਵਿੱਚ। ਚੀਨੀ ਹਲਕੀ ਜਿਹੀ ਮੈਲਟ ਹੋ ਜਾਵੇ ਤਾਂ ਇੱਕ ਗਲਾਸ ਹੋਰ ਗਰਮ ਗਰਮ ਪਾਣੀ ਦਾ ਪਾ ਦੇਣਾ ਤੁਸੀਂ ਇਹਦੇ ਵਿੱਚ ਤੇ ਫਿਰ ਇਹਨੂੰ ਪਕਾਉਣਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਖੁੱਲ੍ਹਾ ਹੀ ਛੱਡ ਕੇ ਪਕਾ ਲਿਓ। ਤੇ ਮੇਰੇ ਕੋਲ ਇੱਥੇ ਸਟ੍ਰਾਬੇਰੀ ਐਸੈਂਸ ਸੀਗਾ, ਇਹਨੂੰ ਮੈਂ ਵਿੱਚ ਪਾ ਰਹੀ ਹਾਂ। ਤੇ ਇਹ ਫਲੇਵਰ ਵਾਸਤੇ ਆ, ਤੁਸੀਂ ਚਾਹੋ ਤਾਂ ਸਕਿਪ ਕਰ ਸਕਦੇ ਹੋ, ਠੀਕ ਹੈ। ਤੇ ਇਹਦੇ ਨਾਲ ਥੋੜ੍ਹੇ ਜਿਹੇ ਖੁਸ਼ਬੂ ਜਿਹੀ ਵੀ ਵਧੀਆ ਆਉਂਦੀ ਹੈ ਤੇ ਖਾਣ 'ਚ ਵੀ ਬਹੁਤ ਟੇਸਟੀ ਲੱਗਦੇ ਆ, ਹੈ ਨਾ, ਤਾਂ ਕਰਕੇ ਮੈਂ ਪਾ ਰਹੀ ਹਾਂ। ਤੇ ਤੁਸੀਂ ਆਪਣੇ ਚਾਵਲ ਆ ਜਿਹੜੇ ਉਹਨਾਂ ਨੂੰ ਚੈੱਕ ਕਰਦੇ ਰਹਿਣਾ ਵੀ ਇਹ 'ਚ ਕਿੰਨਾ ਕੁ ਪਾਣੀ ਰਹਿ ਗਿਆ, ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਲਰ ਪਾਵਾਂਗੇ। ਕਲਰ ਤੁਸੀਂ ਇੱਕ ਪਾ ਸਕਦੇ ਹੋ, ਦੋ ਜਾਂ ਤਿੰਨ, ਚਾਰ, ਉਹ ਤੁਹਾਡੀ ਚੁਆਇਸ ਆ। ਤੇ ਤੁਸੀਂ ਕਈਆਂ ਕੋਲੇ ਜਿਹੜੇ ਕਲਰ ਆ ਉਹ ਲਿਕੁਇਡ ਹੁੰਦੇ, ਮੇਰੇ ਕੋਲੇ ਸੁੱਕੇ ਵਾਲੇ ਆ, ਮੈਂ ਇਹੀ ਪਾ ਰਹੀ ਹਾਂ। ਪਾਣੀ ਸੋਕ ਲਿਆ, ਨੀਚੇ ਨੀਚੇ ਪਾਣੀ ਰਹਿ ਗਿਆ, ਇਹ ਚਾਵਲ ਦੇ ਉੱਪਰ ਬਿਲਕੁਲ ਨਹੀਂ ਹੈਗਾ ਗਾ। ਗੈਸ ਆ ਜਿਹੜੀ ਆਪਾਂ ਸਿਮ ਕਰਤੀ ਆ, ਦੋਨਾਂ ਸਾਈਡਾਂ 'ਤੇ ਆਪਾਂ ਕਲਰ ਪਾ ਦੇਵਾਂਗੇ। ਇੱਕ ਪਾਸੇ ਆਪਾਂ ਨੇ ਗਰੀਨ ਪਾਇਆ, ਇੱਕ ਪਾਸੇ ਔਰੇਂਜ ਪਾਇਆ, ਠੀਕ ਹੈ। ਤੇ ਹੁਣ ਇਹ ਤੁਹਾਨੂੰ ਥੋੜ੍ਹਾ ਜਿਹਾ ਲੱਗਦਾ ਹੋਣਾ, ਇਹਨੂੰ ਢੱਕ ਕੇ ਰੱਖ ਦੇਵਾਂਗੇ। 2 ਮਿੰਟਾਂ ਬਾਅਦ ਇਹ ਕਾਫੀ ਜ਼ਿਆਦਾ ਅੰਦਰ ਤੱਕ ਚਲਿਆ ਜਾਊਗਾ, ਹਨਾ। ਦੇਖਿਓ, ਹੁਣ ਫੈਲ ਗਿਆ ਨਾ ਇਹ। ਇਹਨੂੰ ਟਾਈਮ ਲੱਗਦਾ ਏ ਤੇ ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਵਗੈਰਾ ਬਿਲਕੁਲ ਨਹੀਂ ਐਡ ਕੀਤਾ ਗਾ, ਹਨਾ, ਤਾਂ ਕਰਕੇ। ਹੁਣ ਇਹਨੂੰ ਹਲਕੇ ਹੱਥਾਂ ਨਾਲ ਤੁਸੀਂ ਹਿਲਾਉਣਾ ਏ ਦੋਨਾਂ ਸਾਈਡਾਂ ਤੋਂ, ਤਾਂ ਕਿ ਤੁਹਾਨੂੰ ਪਤਾ ਚੱਲ ਜੇ ਥੱਲੇ ਪਾਣੀ ਵਗੈਰਾ ਤਾਂ ਨਹੀਂ ਹੈਗਾ। ਤੇ ਇਹਨੂੰ ਫੇਰ ਢੱਕ ਦਾਂਗੇ, ਥੋੜ੍ਹਾ ਜਿਹਾ ਪਾਣੀ ਸੀਗਾ, ਹਨਾ। ਹੁਣ ਦੇਖੋ, ਆਪਣੇ ਜਿਹੜੇ ਕਲਰਫੁੱਲ ਚੌਲ ਆ ਉਹ ਬਣ ਕੇ ਬਿਲਕੁਲ ਤਿਆਰ ਹੋ ਗਏ ਆ। ਮਿਕਸ ਕਰ ਦੇਵਾਂਗੇ ਤੇ ਵਿੱਚ ਇਹਦੇ ਆਪਾਂ ਜਿਹੜੇ ਡਰਾਈ ਫਰੂਟ ਆਪਾਂ ਨੇ ਫਰਾਈ ਕੀਤੇ ਸੀਗੇ ਉਹ ਪਾ ਦੇਵਾਂਗੇ ਤੇ ਬਹੁਤ ਹੀ ਟੇਸਟੀ ਜਿਹੜੇ ਮਿੱਠੇ ਚੌਲ ਆ ਉਹ ਬਣ ਕੇ ਤਿਆਰ ਹੋ ਜਾਣਗੇ, ਹਨਾ। ਤੁਸੀਂ ਇਸ ਤਰੀਕੇ ਨਾਲ ਚੌਲ ਬਣਾ ਕੇ ਤਿਆਰ ਕਰ ਸਕਦੇ ਹੋ, ਹਨਾ। ਤੇ ਹੁਣ ਤਿੰਨ ਕਲਰ ਦੇ ਹੋ ਗਏ ਆ ਤੇ ਮੈਂ ਇਹਨਾਂ ਨੂੰ ਮਿਕਸ ਕਰਤਾ। ਹੁਣ ਤੁਸੀਂ ਦੇਖੋਗੇ ਕਲਰ ਮੈਂ ਇਦਾਂ ਕਿਉਂ ਪਾਇਆ, ਉਹਦਾ ਕਾਰਨ ਇਹ ਸੀਗਾ, ਜਿਹੜੇ ਚੌਲ ਆਪਾਂ ਨੇੜ ਤੋਂ ਦੇਖਾਂਗੇ ਨਾ ਤੇ ਥੋੜ੍ਹੇ ਥੋੜ੍ਹੇ ਜ਼ਿਆਦਾ ਡਾਰਕ ਹੋਣਗੇ, ਥੋੜ੍ਹੇ ਥੋੜ੍ਹੇ ਲਾਈਟ ਹੋਣਗੇ, ਉਸੇ ਕਲਰ ਦੇ ਵਿੱਚ ਸ਼ੇਡ ਜਿਹੀ ਆ ਜਾਂਦੀ ਹੈ ਨਾ। ਤੇ ਜੇ ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।